Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸ਼ਬਦਾਂ ਨਾਲ ਕਰ।
ਮੈਂ ਕਹਿੰਦਾ ਕੱਲੇ ਕੱਲੇ ਦੀ ਇੱਕ ਮਿੰਟ।
ਕਰ ਲਓ।
ਇੱਕ ਮਿੰਟ ਸਰ।
ਹਾਂਜੀ, ਸਾਰੇ ਇਸ ਕੈਮਰੇ ਦੇਖਣਾ ਪਲੀਜ਼। ਵੇਟ ਕਰਿਓ, ਵੇਟ ਕਰਿਓ।
ਹਾਂਜੀ ਹਾਂਜੀ।
ਵੇਟ ਕਰਿਓ, ਇੱਧਰ ਦੇਖਿਓ ਪਲੀਜ਼, ਵੇਟ ਕਰਿਓ।
ਬਹੁਤ ਸਾਲਾਂ ਤੋਂ ਔਰ ਕਈ ਵਾਰੀ ਕੁਝ ਤੇ ਐਸਾ ਸੁਣਨ ਚਾਹੁੰਦੇ ਹੋਣਗੇ ਕਿ ਲਾਈਕ ਸਾਡੇ ਨਵੇਂ ਸਟਾਫ ਹੈ, ਯੰਗ ਸਟਾਫ ਹੈ, ਇਹਨਾਂ ਦੇ ਜੰਮਣ ਤੋਂ ਪਹਿਲਾਂ ਦੇ ਖਾਤੇ ਚੱਲ ਰਹੇ ਆ। ਆਪਣਾ ਬੈਂਕ ਮਤਲਬ ਸਾਨੂੰ ਸੁਣਨ ਨੂੰ ਮਿਲਦਾ ਹੈ ਕਿ ਸਾਡਾ ਬੈਂਕ ਹੈ ਜੀ। ਬੜੀ ਖੁਸ਼ੀ ਬੈਂਕ ਦੇ ਟੌਪ ਲੈਵਲ ਤੇ ਐਸੀ ਮਹਿਸੂਸ ਕੀਤਾ ਕਿ ਅਸੀਂ ਹੋਰ ਜੁੜੀਏ ਨਾਲ ਦੁਬਾਰਾ।
ਮੈਂ ਹੁਣ ਆਪਣੇ ਜ਼ੋਨਲ ਮੈਨੇਜਰ ਸ਼੍ਰੀ ਨਰੇਸ਼ ਕੁਮਾਰ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਸਾਡੇ ਆਏ ਹੋਏ ਮੁੱਖ ਮਹਿਮਾਨਾਂ ਦਾ ਵਿਦ ਟੋਕਨ ਆਫ ਲਵ ਸਵਾਗਤ ਕਰਨ।
ਸਾਰਿਆਂ ਨੇ ਹਿੰਦੁਸਤਾਨ ਦੀ ਹਰ ਦੇਸ਼ 'ਚ ਝੰਡੇ ਗੱਡੇ ਆ, ਪੋਲਿਟਿਕਸ ਹੋਵੇ, ਗੇਮਾਂ ਹੋਣ, ਸੁਣਦੇ ਆ, ਬਹੁਤ ਮਾਣ ਮਹਿਸੂਸ ਹੁੰਦਾ ਹੈ। ਸਭ ਤੋਂ ਰੀਸੈਂਟ ਤੋਂ ਸਭ ਤੋਂ ਵੱਡਾ ਜੋ ਨਾਮ ਹੈ, ਅਹ, ਸਮਝਦਾ ਕਿ ਸਭ ਲੋਕ ਬੰਦੇ ਬੰਦੇ ਰਹਿ ਗਏ, ਅਗਰ ਹੁੰਦਾ ਐਨ ਆਰ ਆਈ ਵਾਲਾ ਤਾਂ ਮਤਲਬ ਸਮਝੋ ਇੱਕ ਵੱਖਰਾ ਹੀ ਮਾਹੌਲ ਹੁੰਦਾ।
Positive change by Train Moga and Faridkot districts of Punjab. Its ninety percent beneficiaries are rural women. Bank has always been blessed with many charismatic leaders at the helm of India by way of recapitalization. Reserve Bank of India, Board of Directors, top management executives, all members of P S B Parivar and patronage of its one point four eight crore customers. Bank did a turnaround in financial year twenty twenty-one to twenty-two with a net profit of rupees one thousand thirty-nine crore. And again in financial year twenty twenty-two to twenty-three, bank posted all-time high net profit of thirty crore. Today, bank's business is a testimony of its growth trajectory. Punjab and Sind Bank is now much stronger, healthier, and is well capitalized for augmenting future.
ਸਾਰੇ ਐਨ ਆਰ ਆਈ ਭਰਾਵਾਂ ਦਾ ਮੈਂ ਤਹਿ ਦਿਲ ਤੋਂ ਸਵਾਗਤ ਕਰਦਾ, ਨਾਲ ਹੀ ਸਵਾਗਤ ਕਰਦਾ ਆਪਣੇ ਸਟੇਜ ਤੇ ਬੈਠੇ ਹੋਏ ਮੁੱਖ ਮਹਿਮਾਨਾਂ ਦਾ, ਜੀ ਐਮ ਸਾਹਿਬ, ਡੀ ਜੀ ਐਮ ਸਾਹਿਬ and madam. N R I, ਜਿਸ ਤਰ੍ਹਾਂ ਕਿ ਪਹਿਲੇ ਸੰਦੀਪ ਜੀ ਨੇ ਦੱਸਿਆ, ਸਾਡੇ ਵਾਸਤੇ ਬਹੁਤ ਅਹਿਮੀਅਤ ਰੱਖਦੇ ਆ। ਸਾਡੇ ਦੇਸ਼ ਦੀ ਜਨਸੰਖਿਆ ਦਾ ਇੱਕ ਪਰਸੈਂਟ ਲੋਕ ਬਾਹਰ ਰਹਿੰਦੇ ਆ ਵੱਖੋ ਵੱਖਰੇ ਦੇਸ਼ਾਂ 'ਚ, ਜਿਨ੍ਹਾਂ ਨੂੰ ਆਪਾਂ ਐਨ ਆਰ ਆਈ ਕਹਿ ਸਕਦੇ ਹਾਂ ਜਾਂ ਪੀ ਆਈ ਓ ਕਹਿ ਸਕਦੇ ਹਾਂ, ਪਰਸਨ ਆਫ ਇੰਡੀਅਨ ਓਰੀਜਨ। ਲੇਕਿਨ ਜੋ ਕੰਟਰੀਬਿਊਸ਼ਨ ਹੈ ਦੇਸ਼ ਦੀ ਇਕੋਨਮੀ 'ਚ, ਜੀ ਡੀ ਪੀ 'ਚ, ਉਹ ਇੱਕ ਪਰਸੈਂਟ ਦੇ ਰੇਸ਼ੋ ਦੇ ਮੁਕਾਬਲੇ ਤਿੰਨ ਪੁਆਇੰਟ ਚਾਰ ਪਰਸੈਂਟ ਹੈ। ਰਫਲੀ ਫਿਗਰ ਅਗਰ ਰੁਪਈਆਂ 'ਚ ਕੱਢੀਏ ਤਾਂ ਗਿਆਰਾਂ ਲੱਖ ਕਰੋੜ ਦੀ ਇਕੋਨਮੀ 'ਚ ਕੰਟਰੀਬਿਊਸ਼ਨ ਐਨ ਆਰ ਆਈਜ਼ ਵੱਲੋਂ ਹੈ, ਜਿਹੜੀ ਕਿ ਸਾਡੇ ਦੇਸ਼ ਵਾਸਤੇ ਬਹੁਤ ਇੰਪੋਰਟੈਂਟ ਹੈ। ਤੇ I think ਤਾਲੀ ਬਣਦੀ ਸਭ ਵਾਸਤੇ।
ਅੱਜ ਮੈਂ ਮਨਦੀਪ ਸਿੰਘ, ਮੈਨੇਜਰ, ਪੰਜਾਬ ਐਂਡ ਸਿੰਧ ਬੈਂਕ ਨਵਾਂਸ਼ਹਿਰ। ਅੱਜ ਅਸੀਂ ਇੱਥੇ ਹੋਟਲ ਸਿਲਵਰ ਲੀਫ ਵਿੱਚ ਇੱਕ ਐਨ ਆਰ I meet ਰੱਖੀ ਆ, ਜਿਹਦਾ ਮੇਨ ਮੰਤਵ ਸਾਡੇ ਜਿਹੜੇ ਐਨ ਆਰ ਆਈ ਵੀਰ ਭੈਣਾਂ ਬਾਹਰੋਂ ਆਉਂਦੇ, ਉਹਨਾਂ ਲਈ ਇੱਕ ਛੋਟਾ ਜਿਹਾ ਹੋਸਟ ਡਿਨਰ ਹੋਸਟ ਕੀਤਾ ਹੈ ਅਸੀਂ। ਮੇਨ ਮਕਸਦ ਉਹਨਾਂ ਨੂੰ ਜਾਗਰਿਤ ਕਰਾਉਣਾ ਵੱਖ-ਵੱਖ ਬੈਂਕਾਂ ਦੀ ਸਕੀਮਾਂ ਬਾਰੇ ਕਿ ਕਿਉਂਕਿ ਹਰ ਜੋ ਵੀ ਐਨ ਆਰ ਆਈ ਵੀਰ ਆਉਂਦਾ, ਇੱਕ ਸਾਲ ਬਾਅਦ ਸਾਡੇ ਦੇਸ਼ ਆਉਂਦਾ ਆ, ਜਦੋਂ ਉੱਥੇ ਛੁੱਟੀਆਂ ਕੱਟਣ ਆਉਂਦੇ ਤਾਂ ਇੱਕ ਸਾਲ ਵਿੱਚ ਕੁਝ ਚੇਂਜਸ ਹੁੰਦੇ ਆ, ਉਹਨਾਂ ਨੂੰ ਉਸ ਬਾਰੇ ਅਵਗਤ ਕਰਾਉਣ ਲਈ ਕੀ ਕੀ ਸਾਡੇ ਬੈਂਕ ਦੇ ਨਵੀਆਂ ਸਕੀਮਸ ਆ, ਕੀ ਕੀ ਉਹਨਾਂ ਨੂੰ ਫਾਇਦੇ ਮਿਲ ਸਕਦੇ ਨੇ, ਉਸ ਬਾਰੇ ਉਹਨਾਂ ਨੂੰ ਦੱਸਣ ਲਈ ਅੱਜ ਇੱਕ ਛੋਟੀ ਜਿਹੀ ਮੀਟਿੰਗ ਦਾ ਆਰਗੇਨਾਈਜ਼ ਕੀਤਾ ਆ। ਇੱਥੇ ਵਿਸ਼ੇਸ਼ ਤੌਰ 'ਤੇ ਸਾਡੇ ਫੀਲਡ ਜਨਰਲ ਮੈਨੇਜਰ ਚੰਡੀਗੜ੍ਹ ਤੋਂ ਮੈਡਮ ਮਹਿਮਾ ਅਗਰਵਾਲ D G M head office ਤੋਂ ਆਏ ਨੇ, ਨਾਲ ਸਾਡੇ ਜ਼ੈਡਮ ਸਰ ਨਰੇਸ਼ ਜੀ ਅਤੇ ਐਫ ਜੀ ਐਮ ਸਰ ਦੇ ਆਫਿਸ ਦੇ ਜਿਹੜੇ ਡੀ ਜੀ ਐਮ ਆ ਸ਼੍ਰੀ ਕਰਮਜੀਤ ਸਿੰਘ ਜੀ, ਅੱਜ ਉਚੇਚੇ ਤੌਰ 'ਤੇ ਇੱਥੇ ਪਹੁੰਚੇ ਨੇ, ਤਾਂ ਜੋ ਸਾਡੇ ਜਿਹੜੇ ਵਧੀਆ ਐਨ ਆਰ ਆਈ ਕਸਟਮਰ ਆ, ਉਹਨਾਂ ਨੂੰ ਬੈਂਕ ਦੀਆਂ ਵੱਖ-ਵੱਖ ਸਕੀਮਾਂ ਤੋਂ।
ਵੀਡੀਓ ਬਣਾਇਆ, ਕਲੋਜ਼ ਜਾ ਕੇ ਬਣਾਵਾਂ, ਕਲੋਜ਼ ਜਾ ਕੇ ਸਾਰਿਆਂ ਦੀ।
ਬਹੁਤ ਹੀ ਸਤਿਕਾਰਯੋਗ ਮੇਰੇ ਸਕੂਲ ਦੇ ਸਾਰਾ ਸਟਾਫ ਤੇ ਪਿਆਰੇ ਪਿਆਰੇ ਬੱਚਿਓ, ਅੱਜ ਚੌਦਾਂ ਨਵੰਬਰ ਨੂੰ ਅਸੀਂ ਚਿਲਡਰਨ ਡੇ ਮਨਾ ਰਹੇ ਹਾਂ। ਇਹ ਚਿਲਡਰਨ ਡੇ ਬੱਚਿਆਂ ਦੀ ਜਿਹੜੀ ਹੈਗੀ ਆ, ਇਹਨਾਂ ਦੀ ਖੁਸ਼ਹਾਲੀ ਤੇ ਇਹਨਾਂ ਦੇ ਵਿਕਾਸ ਦੇ ਲਈ ਅਸੀਂ ਇਹ ਕਰ ਰਹੇ ਹਾਂ ਤੇ ਬੱਚੇ ਬਹੁਤ ਸੁੰਦਰ ਬਣ ਕੇ ਆਏ ਆ। ਅੱਜ ਪੂਰਾ ਦਿਨ ਅਸੀਂ ਸੱਭਿਆਚਾਰਕ ਪ੍ਰੋਗਰਾਮ ਕਰਾਂਗੇ ਤੇ ਆਪਣਾ ਹਾਫ ਡੇ ਹੋਣ ਕਰਕੇ ਪੂਰਾ ਦਿਨ ਇਹਨਾਂ ਨੂੰ ਆਪਾਂ ਚਿਲਡਰਨ ਡੇ ਤੇ ਜੋ ਸਾਡੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਸੀਗਨ, ਉਹਨਾਂ ਦੇ ਨਾਂ 'ਤੇ ਅਸੀਂ ਇਹ ਚਿਲਡਰਨ ਡੇ ਮਨਾਉਂਦੇ ਹਾਂ ਤੇ ਆਸ ਕਰਦੇ ਹਾਂ ਕਿ ਬੱਚੇ ਇਸ ਤੋਂ ਬਹੁਤ ਕੁਝ ਸਿੱਖਿਆ ਲੈਣਗੇ ਤੇ ਅੱਗੇ ਵੱਧ ਕੇ ਹੋਰ ਜ਼ਿਆਦਾ ਜਿਹੜਾ ਹੈਗਾ ਆ ਆਪਣਾ ਪੜ੍ਹਾਈ ਦੇ ਵਿੱਚ ਯੋਗਦਾਨ ਪਾਉਣਗੇ। Thank you.
ਤੁਸੀਂ ਮਾੜਾ ਜਿਹਾ ਦੱਸ ਦਿਓ।
ਮੈਂ ਬੋਲਦਾ।
ਬੋਲ।
ਹਾਂਜੀ ਸਾਥੀਓ, ਬਹੁਤ ਹੀ ਖੁਸ਼ੀ ਦੀ ਗੱਲ ਕਿ ਅੱਜ ਸਤਿਕਾਰਯੋਗ ਸ਼੍ਰੀ ਰਾਜਕੁਮਾਰ ਜੀ ਬਾਜਾੜ, ਡੀਐਸਪੀ ਸਾਹਿਬ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜੋ ਕਿ ਆਪਣੇ ਕਰ ਕਮਲਾਂ ਦੇ ਨਾਲ ਅ, ਪੰਜਾਬ ਦੀ ਬਹੁਤ ਹੀ ਬੁਲੰਦ ਆਵਾਜ਼ ਦੀ ਮਲਕਾ ਮਨਦੀਪ ਮਨੀ ਮਾਲਵਾ ਜੀ, ਜਿਨ੍ਹਾਂ ਦਾ ਗਾਇਆ ਹੋਇਆ ਗੀਤ ਰੰਗਲੇ ਪੰਜਾਬ ਨੂੰ ਬਚਾਓ, ਇਸ ਦਾ ਪੋਸਟਰ ਸਾਡੇ ਸਤਿਕਾਰਯੋਗ ਡੀਐਸਪੀ ਸਾਹਿਬ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਆਪਣੇ ਕਰ ਕਮਲਾਂ ਦੇ ਨਾਲ ਰਿਲੀਜ਼ ਕਰ ਰਹੇ ਨੇ ਔਰ ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਦੇ ਸਾਰੇ ਹੀ ਮੈਂਬਰ ਸਾਹਿਬਾਨ ਔਰ ਅਹੁਦੇਦਾਰ ਅ, ਇਸ ਆਫਿਸ ਦੇ ਵਿੱਚ ਮੌਜੂਦ ਨੇ। ਬਹੁਤ ਹੀ ਸਤਿਕਾਰਯੋਗ ਸਾਡੇ R M M R two company ਔੜ ਤੋਂ ਸਾਡੇ ਸਤਿਕਾਰਯੋਗ ਸੰਸਥਾ ਦੇ ਪ੍ਰਧਾਨ ਔਰ ਕੰਪਨੀ ਦੇ ਓਨਰ ਸ਼੍ਰੀ ਰਾਜ ਦਦਰਾਲ ਜੀ, ਵਿਜੇ ਕੁਮਾਰ ਜੀ ਗੁਣਾਚੌਰੀਆ ਸਾਹਿਬ ਜੋ ਕਿ ਸੰਸਥਾ ਦੇ ਵਾਈਸ ਪ੍ਰਧਾਨ ਨੇ, ਔਰ ਨਾਲ ਖੜੇ ਨੇ ਸਾਡੇ ਸਤਿਕਾਰਯੋਗ ਬੀ ਆਰ ਡਮਾਣਾ ਸਾਹਿਬ ਸੰਗੀਤਕਾਰ, ਔਰ ਲਖਵਿੰਦਰ ਲੱਖਾ ਜੀ ਕਲਾਕਾਰ ਸਾਹਿਬ ਸਾਡੇ, ਗਾਇਕ ਧਰਮਵੀਰ ਪਰਦੇਸੀ ਜੀ ਔਰ ਗਾਇਕ ਇੰਦਰਪ੍ਰੀਤ ਚਿੱਕਾ ਸਾਹਿਬ ਔਰ ਸਾਜਨ ਜੀ ਜੋ ਕਿ ਸਾਡੇ ਪੱਤਰਕਾਰ ਨੇ, ਉਹ ਵੀ ਸਾਡੇ ਦਰਮਿਆਨ ਮੌਜੂਦ ਨੇ। ਸਾਰੇ ਹੀ ਸਾਥੀਆਂ ਵੱਲੋਂ ਸਤਿਕਾਰਯੋਗ ਸ਼੍ਰੀ ਰਾਜਕੁਮਾਰ ਜੀ ਡੀਐਸਪੀ ਸਾਹਿਬ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਔਰ ਇਸ ਗੀਤ ਨੂੰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਔਰ ਬਹੁਤ ਹੀ ਵਧੀਆ ਕਲਮ ਦੇ ਮਾਲਕ ਪ੍ਰਸਿੱਧ ਗੀਤਕਾਰ ਅਸ਼ੋਕ ਸੂਣ ਸਾਹਿਬ, ਉਹਨਾਂ ਨੇ ਲਿਖਿਆ ਔਰ ਨਸ਼ਿਆਂ ਦੇ ਖਿਲਾਫ ਇਹ ਗੀਤ ਪ੍ਰਥਾਇਆ, ਜੋ ਕਿ ਮਨਦੀਪ ਮਨੀ ਮਾਲਵਾ ਜੀ ਨੇ ਦੋ ਆਵਾਜ਼ਾਂ ਦੇ ਵਿੱਚ ਗਾਇਆ, ਡਿਊਟ ਗੀਤ ਹੈ ਜੀ। ਸੋ ਬਹੁਤ ਜਲਦੀ ਸੰਗਤਾਂ ਦੀ ਕਚਹਿਰੀ ਦੇ ਵਿੱਚ, ਸਰੋਤਿਆਂ ਦੀ ਕਚਹਿਰੀ ਦੇ ਵਿੱਚ ਆ ਰਿਹਾ। ਇਸ ਨੂੰ ਵੱਧ ਤੋਂ ਵੱਧ ਸੁਣਨਾ, ਲਾਈਕ ਕਰਨਾ, ਕਮੈਂਟਸ ਕਰਨੇ। ਬਹੁਤ ਬਹੁਤ ਸ਼ੁਕਰੀਆ ਜੀ।
ਜੀ sir.
R M to company ਵੱਲੋਂ ਮਨਦੀਪ ਮਨੀ ਮਾਲਵਾ ਵੱਲੋਂ ਗਾਇਆ, ਅਸ਼ੋਕ ਸੂੰਡ ਵੱਲੋਂ ਲਿਖਿਆ ਇਹ ਜਿਹੜਾ ਗੀਤ ਹੈ ਨਸ਼ਿਆਂ ਦੇ ਖਿਲਾਫ, ਉਹ ਰਿਲੀਜ਼ ਕੀਤਾ ਗਿਆ। ਸੋ ਮੈਂ ਆਸ ਕਰਦਾ ਬੜਾ ਅੱਛੇ ਸ਼ਬਦਾਂ ਵਿੱਚ ਪੰਜਾਬ ਦੀ ਸਮੱਸਿਆ ਨੂੰ ਦੱਸਦੇ ਹੋਏ ਪ੍ਰੇਰਿਤ ਕੀਤਾ ਗਿਆ ਨੌਜਵਾਨਾਂ ਨੂੰ ਕਿ ਨਸ਼ੇ ਤੋਂ ਦੂਰ ਹੋ ਔਰ ਪੰਜਾਬ ਦਾ ਨਸ਼ਾ ਦੂਰ ਹੋਣ ਦੀ ਗੱਲ ਕੀਤੀ ਤੇ ਪਾਣੀ ਬਚਾਉਣ ਦੀ ਗੱਲ ਕੀਤੀ। ਸੋ ਇਹਦੇ ਨਾਲ ਬੱਚੇ ਪ੍ਰੇਰਿਤ ਹੋਣਗੇ, ਸਾਡੇ ਵਾਸਤੇ ਇਹ ਪ੍ਰੇਰਨਾ ਦਾ ਕਾਰਨ ਬਣੇਗਾ ਔਰ ਸਾਡਾ ਫਾਇਦਾ ਹੋਏਗਾ। ਮੈਂ ਮੁਬਾਰਕਾਂ ਦਿੰਦਾ ਗਾਇਕ ਨੂੰ। ਔਰ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।